ਸ਼੍ਰੀ ਅਕਾਲ ਜੀ ਸਾਰਿਆਂ ਨੂੰ, Qila Narayan farm YouTube channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਅੱਜ ਚੱਲੇ ਸੀਗੇ ਮੁਕਤਸਰ ਸਾਹਿਬ ਮਾਘੀ ਦੇ ਮੇਲੇ ਤੇ। ਤੇ ਟਰੈਕਟਰ ਆਪਾਂ ਕਰ ਲਿਆ ਆਪਣਾ ਤਿਆਰ। ਟਰਾਲੇ ਤੇ ਦੇਖ ਲਓ ਆਪਾਂ ਤਰਪਾਲ ਲਾਏ ਆ ਦੋ, ਇਹਦੇ ਨਾਲ ਜੇ ਕੋਈ ਮੀਂਹ ਕਣੀ ਆਈ ਰਾਹ ਦੇ ਵਿੱਚ ਤੇ ਹਵਾ ਵੀ ਨਹੀਂ ਵੱਜਦੀ ਘੋੜੀਆਂ ਨੂੰ। ਤੇ ਵੀਡੀਓ ਜਦੋਂ ਇਹਨਾਂ ਨੂੰ ਚੜਾਉਂਦੇ ਸੀ ਜੀ ਉਦੋਂ ਬਣੀ ਨਹੀਂ, ਉਹਦੇ ਲਈ ਮਾਫੀ ਚਾਹੁੰਦੇ ਆ। ਤੇ ਹੁਣ ਆਪਾਂ ਤੁਹਾਨੂੰ ਸਾਰੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ ਉੱਥੋਂ ਦੀ ਮੰਡੀ ਦੀ। ਤੇ ਹੁਣ ਆਪਾਂ ਖੁਰਨੀਆਂ ਰੱਖ ਲਈਏ ਇਹਨਾਂ ਦੀਆਂ, ਤੇ ਦੋ ਖੁਰਨੀਆਂ ਤਾਂ ਰੱਖ ਲਈਆਂ ਆਪਾਂ।
ਪਹਿਲਾਂ ਨੀਰਾ ਥੱਲੇ ਲੱਗਦੇ, ਜਾਂ ਵਿੱਚ ਫਸਾ ਐ ਕਰ ਇਹਦੀ ਖੁਰਲੀ।
ਨੀਰਾ ਨੀਰਾ ਲੈ ਕੇ ਤੁਹਾਨੂੰ ਮੈਂ ਦੱਸਦਾ ਗੱਲ।
ਲਓ ਜੀ, ਤੁਹਾਨੂੰ ਅੰਦਰ ਦਿਖਾਉਂਦੇ ਆ ਹੁਣ ਆਪਾਂ। ਤੇ ਦਿਲਜਾਨ ਨੂੰ ਆਪਾਂ ਕੱਲ ਨੂੰ ਲੈ ਕੇ ਜਾਣਾ ਵਾ, ਅੱਜ ਆਪਾਂ ਘੋੜੀਆਂ ਲੈ ਕੇ ਗਏ ਆ। ਆਹ ਖੁਰਨੀ ਆ ਦਿਲਜਾਨ ਦੀ, ਇਹਦੇ ਉੱਪਰ ਆਪਾਂ ਇੱਥੇ ਕਿਲਾ ਨਰਾਇਣ ਸਟੱਡ ਫਾਰਮ ਲਿਖਣਾ ਵਾ। ਇਹ ਆਪਾਂ ਕੱਲ ਕਢਵਾ ਲਿਆਂਦਾ ਸੀਗਾ ਤੇ ਉੱਥੇ ਜਾ ਕੇ ਲਾ ਦਾਂਗੇ ਆਪਾਂ ਇਹਨੂੰ ਸਾਫ਼ ਸੂਫ ਕਰਕੇ। ਗਿੱਲੀ ਆ ਇਹ ਹਜੇ, ਇਹ ਗਿੱਲੀ ਆ, ਇਹਨੂੰ ਆਪਾਂ ਸਾਫ਼ ਸੂਫ ਕਰਕੇ ਲਾ ਦਾਂਗੇ। ਤੇ ਆ ਬਾਕੀ ਖੁਰਨੀਆਂ ਘੋੜੀਆਂ ਦੀਆਂ। ਤੇ ਆਹ ਨੀਰਾ ਪਿਆ ਵਾ, ਇਹ ਪੈਕ ਕਰ ਲਿਆ ਗੱਟਿਆਂ ਦੇ ਵਿੱਚ ਉੱਥੇ ਪਾਉਣ ਲਈ ਘੋੜੀਆਂ ਨੂੰ। ਤੇ ਆਹ ਪਾਈਪ ਇਹ ਆਪਾਂ ਖੁਰਨੀ ਉਹ ਵਾਲੀ ਆ ਜਿਹੜੀ ਦਿਲਜਾਨ ਦੀ, ਉਹਦੇ ਸਾਈਡ ਦੇ ਵਿੱਚ ਗੱਡਾਂਗੇ ਆਪਾਂ ਸਾਈਡ 'ਚ। ਤੇ ਇੱਥੇ ਆਪਾਂ ਹੁੱਕ ਨਾਲ ਇਹਨੂੰ ਬੰਨ ਦਾਂਗੇ, ਰੱਸੇ ਉਹਦੇ ਇੱਥੇ ਬੰਨਾਂਗੇ ਉਹਨੂੰ ਆਪਾਂ। ਤੇ ਨੀਰੇ ਆਪਾਂ ਹੌਲੀ ਹੌਲੀ ਲੈ ਜਾਂਦੇ ਆ, ਹੁਣ ਲੱਦ ਲੈਂਦੇ ਆ। ਤੇ ਬਾਕੀ ਦਿਲਜਾਨ ਨੂੰ ਆਪਾਂ ਕੱਲ ਨੂੰ ਲੈ ਕੇ ਆਉਣਾ ਵਾ, ਅੱਜ ਆਪਾਂ ਸਿਰਫ ਆਪਣੀਆਂ ਘੋੜੀਆਂ ਹੀ ਲੈ ਕੇ ਚੱਲੇ ਆ। ਤੇ ਬਾਕੀ ਆਪਣੀਆਂ ਘੋੜੇ ਘੋੜੀਆਂ ਜਿਹੜੀਆਂ ਰਹਿ ਗਈਆਂ ਉਹ ਆਪਾਂ ਬਾਅਦ ਚੋਂ ਲੈ ਕੇ ਚੱਲਾਂਗੇ। ਪਹਿਲਾਂ ਹੁਣ ਇਹਨਾਂ ਨੂੰ ਲੈ ਚੱਲੀਏ ਆਪਾਂ ਤੇ ਦੂਜੀਆਂ ਘੋੜੀਆਂ ਆਪਾਂ ਬਾਅਦ ਵਿੱਚ ਲੈ ਕੇ ਚੱਲਾਂਗੇ। ਤੇ ਟਰਾਲਾ ਆਪਣਾ ਪੂਰਾ ਤਿਆਰ ਆ, ਇੱਥੇ ਦੋ ਤਰਪਾਲ ਲੱਗੇ ਆ ਆਪਣੇ ਤਿਆਰ ਕਰਨ ਲਈ। ਤੇ ਟਰੈਕਟਰ ਆਪਣਾ ਪੂਰਾ ਕਾਇਮ ਅੱਜ। ਤੇ 3 ਘੰਟਿਆਂ ਦਾ ਰਾਹ ਵਾ ਵੀ ਅਸੀਂ ਹਿਸਾਬ ਲਾਇਆ ਸੀਗਾ ਮੋਟਾ ਮੋਟਾ, 3 ਘੰਟੇ ਲੱਗਦੇ ਆ ਜਾਣ 'ਚ। ਤੇ ਚੱਲਦੇ ਆ ਅਸੀਂ ਵੀ ਬਾਅਦ ਵਿੱਚ, ਤੇ ਪਹਿਲਾਂ ਇਹ ਘੋੜੀਆਂ ਛੱਡ ਆਈਏ ਉੱਥੇ। ਧੰਨਵਾਦ ਜੀ। ਆਪਣੀ ਗੱਡੀ ਵੀ ਹੋ ਗਈ ਆ ਜੀ ਤਿਆਰ, ਤੇ ਆਪਾਂ ਟਰਾਲਾ ਪਹਿਲਾਂ ਭੇਜਤਾ ਸੀਗਾ ਤੇ ਹੁਣ ਆਪਾਂ ਗੱਡੀ ਲੈ ਕੇ ਚੱਲੇ ਆ। ਇਹਦੇ ਵਿੱਚ ਆਹ ਟਰਾਲੀ 'ਚ ਆਪਾਂ ਇੱਕ ਆਪਣੀ ਘੋੜੀ ਤੇ ਇੱਕ ਚਿੱਟਾ ਨੁਕਰਾ ਵਛੇਰਾ ਉਹ ਲੈ ਕੇ ਚੱਲੇ ਆ। ਤੇ ਬਾਕੀ ਘੋੜੀਆਂ ਆਪਾਂ ਟਰਾਲੇ 'ਚ ਭੇਜਤੀਆਂ ਸੀਗੀਆਂ ਤੇ ਹੁਣ ਬਾਕੀ ਚੱਲਦੇ ਹਾਂ ਆਪਾਂ। ਤੇ ਪੋਸਟਰ ਆਪਣਾ ਉਹ ਟੰਗ ਲਿਆ ਸੀ ਆਪਾਂ, ਤੇ ਜਿਹੜਾ ਦਿਲਜਾਨ ਦਾ ਆਪਣਾ ਕੱਲ੍ਹ ਨੂੰ ਪੋਸਟਰ ਆਪਾਂ ਬਾਨਾ ਦਿੱਤਾ ਹੋਇਆ ਵਾ, ਉਹ ਕੱਲ੍ਹ ਨੂੰ ਬਣ ਜੂਗਾ ਤੇ ਆਪਾਂ ਨੂੰ ਮਿਲ ਜੂ ਕੱਲ੍ਹ ਨੂੰ। ਦਿਲਜਾਨ ਦਾ ਵੀ ਆਪਾਂ ਪੋਸਟਰ ਨਵਾਂ ਬਣਵਾਇਆ ਵਾ ਤੇ ਉਹ ਆਪਾਂ ਨੂੰ ਕੱਲ੍ਹ ਨੂੰ ਮਿਲ ਜੂਗਾ। ਤੇ ਫਿਰ ਪਾਈਪਾਂ ਜਿਹੜੀਆਂ ਦਿਲਜਾਨ ਦੀ ਖੁਰਨੀ ਦੇ ਆਲੇ ਦੁਆਲੇ ਗੱਡਣੀਆਂ ਸੀ ਆਪਾਂ, ਉਹ ਆਪਾਂ ਹੁਣ ਹੀ ਨਾਲ ਲੈ ਚੱਲੇ ਆ। ਤੇ ਅੱਜ ਆਪਾਂ ਸਾਰੀ ਉੱਥੇ ਸੈਟਿੰਗ ਕਰ ਆਵਾਂਗੇ ਤੇ ਕੱਲ੍ਹ ਨੂੰ ਦਿਲਜਾਨ ਨੂੰ ਲੈ ਚੱਲਾਂਗੇ ਨਾਲ ਆਪਾਂ। ਤੇ ਦਿਲਜਾਨ ਆਪਣਾ ਰਹੂ ਉੱਥੇ 13, 14, 15, ਇਹ 3 ਦਿਨ ਰਹੂ ਆਪਣਾ ਦਿਲਜਾਨ ਉੱਥੇ ਤੇ 16 ਨੂੰ ਆਪਾਂ ਲੈ ਆਵਾਂਗੇ ਉਹਨੂੰ। ਤੇ ਆਇਓ ਸਾਰੇ ਵੀਰ ਭਰਾ, ਤੇ ਆਪਾਂ ਬਸ ਪਹੁੰਚਣ ਵਾਲੇ ਹੀ ਆ। ਟਰਾਲਾ ਆਪਣਾ ਪਹੁੰਚ ਗਿਆ ਹੋਊਗਾ, ਨੇੜੇ ਹੀ ਹੋਣਗੇ ਜੇ ਨਾ ਵੀ ਪਹੁੰਚਿਆ ਹੋਇਆ। ਆਹ ਆਪਣੀਆਂ ਪਾਈਪਾਂ, ਆਹ ਆਪਣਾ ਪੋਸਟਰ ਤੇ ਸਾਰਾ ਸਮਾਨ ਬਾਕੀ ਆਪਾਂ ਆਪਣਾ ਚੱਕ ਲਿਆ ਵਾ ਜਿੰਨਾ ਵੀ ਆਪਾਂ ਨੂੰ ਉੱਥੇ ਲੋੜ ਸੀਗੀ। ਹੁਣ ਆਪਾਂ ਬਾਹਰ ਖੋਲੀਏ ਤੇ ਫਟਾਫਟ ਚੱਲੀਏ। ਆਪਣੇ ਜਿੰਨੇ ਕੁ ਵੀ ਉੱਥੇ ਸੀਗੇ ਜਾਣ ਪਛਾਣ ਦੇ ਨੇੜੇ ਪਿੰਡ ਤੋਂ, ਸਾਰੇ ਪਹੁੰਚ ਚੁੱਕੇ ਆ। ਤੇ ਐਕਚੁਅਲੀ ਨਾ ਲੇਟ ਆਪਾਂ ਤਾਂ ਹੋ ਗਏ, ਆਪਣੀ ਟਰਾਲੀ ਲੈ ਕੇ ਗਿਆ ਹੋਇਆ ਸੀ ਕੋਈ ਬੰਦਾ, ਤੇ ਜੇ ਨਾ ਕੋਈ ਲੈ ਕੇ ਜਾਂਦਾ ਤੇ ਫੇਰ ਤਾਂ ਆਪਾਂ ਟਰਾਲੇ ਦੇ ਨਾਲ ਹੀ ਚੱਲ ਜਾਣਾ ਸੀਗਾ। ਤੇ ਤਾਂ ਕਰਕੇ ਅੱਜ ਹੋ ਗਏ ਆਪਾਂ ਲੇਟ, ਪਰ ਕੋਈ ਨਹੀਂ, ਹੁਣ ਤਾਂ ਘੰਟਾ ਕੀ ਲੱਗਣਾ ਗੱਡੀ ਤੇ, ਤਾਂ ਟਰੈਕਟਰ ਤੇ ਹੀ ਹੁੰਦਾ ਲੇਟ, ਉਹ ਤੇ 3 ਘੰਟੇ ਲੱਗ ਜਾਂਦੇ ਆ। ਤੇ ਬਾਕੀ ਆਪਾਂ ਤੁਹਾਨੂੰ ਮਿਲਦੇ ਆ ਉੱਥੇ ਜਾ ਕੇ। ਠੀਕ ਹੋ ਚੁੱਕੇ ਆ ਆਪਾਂ ਮੰਡੀ ਦੇ ਵਿੱਚ ਐਂਟਰ, ਤੇ ਬਸ ਸਾਹਮਣੇ ਮੰਡੀ ਹੀ ਆ। ਘੋੜੀਆਂ ਲੈ ਕੇ ਆਪਾਂ ਪਹੁੰਚ ਚੁੱਕੇ ਆ। ਟਰਾਲਾ ਆਪਣਾ ਪਹੁੰਚ ਗਿਆ ਵਾ ਤੇ ਆਪਾਂ ਟਰਾਲੀ ਤੇ ਲੈ ਜਾਂਦੀਆਂ ਬਾਕੀ ਘੋੜੀਆਂ। ਤੇ ਬਸ ਪਹੁੰਚ ਗਏ ਆ। ਬਾਕੀ ਤੁਹਾਨੂੰ ਆਪਾਂ ਅੱਗੇ ਦੀ ਅੱਗੇ ਦਿਖਾਈ ਚੱਲਾਂਗੇ ਸਾਰਾ ਕੁਝ, ਦਿਖਾਵਾਂਗੇ ਉੱਥੇ ਆਪਾਂ। ਲਓ ਜੀ, ਅੱਜ ਦੇ ਦਿਨ ਦੀ ਹੋ ਰਹੀ ਆਪਣੀ ਇੱਥੇ ਹੀ ਐਂਡਿੰਗ, ਤੇ ਤੁਹਾਨੂੰ ਆਪਾਂ ਸ਼ਾਮ ਦੇ ਵੇਲੇ, ਰਾਤ ਦੇ ਵੇਲੇ ਦੇ ਜਾਨਵਰ ਦਿਖਾ ਦਿੰਦੇ ਆ ਵੀ ਇਹਨਾਂ ਦਾ ਆਪਾਂ ਕੀ ਸੈਟਅਪ ਕੀਤਾ ਇੱਥੇ। ਇੱਧਰ ਇੱਕ ਇੱਥੇ ਘੋੜੀ ਬੰਨ੍ਹਤੀ ਆ, ਮੂਹਰੇ ਇਹਦੇ ਖੁਰਲੀ, ਇਹਦੇ ਮੂਹਰੇ ਇੱਕ ਖੁਰਲੀ, ਤੇ ਇਹਨੇ ਖੁਰਲੀ ਸਿੱਟਤੀ ਹੁਣ ਆਪਦੀ। ਇਹ ਹੁਣ ਹੀ ਵੇਖੀ ਮੈਂ ਵੀ ਆ ਕੇ ਵੀਡੀਓ ਬਣਾਉਣ ਲੱਗੇ ਨਹੀਂ। ਤੇ ਇਹ ਪਹਿਲਾਂ ਖੁਰਨੀ ਚੱਕਦੇ ਆ ਇਹਦੀ, ਤੇ ਪਛਾੜੀਆਂ ਲਾਈਆਂ ਹੋਈਆਂ ਆਪਾਂ ਇਹਨਾਂ ਦੇ। ਤੇ ਲਓ ਜੀ, ਦਿਨ ਦੀ ਵੀਡੀਓ ਜੇ ਕਿਤੇ ਮਿਸ ਹੋ ਜੇ ਤਾਂ ਮਾਫੀ ਚਾਹੁੰਦੇ ਆ ਜੀ, ਪਰ ਨਹੀਂ, ਆਪਾਂ ਕੋਸ਼ਿਸ਼ ਕਰਾਂਗੇ ਹੁਣ ਤੋਂ ਵੀ ਮਿਸ ਹੋਵੇ ਨਾ। ਤੇ ਹੁਣ ਆਪਾਂ ਐਂਡਿੰਗ ਕਰਦੇ ਆ ਇਸ ਵਲੌਗ ਦੀ, ਤੇ ਕੱਲ੍ਹ ਨੂੰ ਨਵਾਂ ਵਲੌਗ ਆਪਾਂ ਸ਼ੁਰੂ ਕਰਨਾ ਵਾ। ਤੇ ਬੰਦੇ ਸਾਡੇ ਹੁਣ ਰੋਟੀ ਖਾਈ ਜਾ ਰਹੇ ਆ। ਹਾਂ, ਖਾ ਲਈ ਰੋਟੀ? ਹਾਏ, ਇਹ ਬੰਦੇ ਕਰਕੇ ਹੀ ਸਾਡੇ ਜਾਨਵਰ ਪਲਦੇ ਆ ਵੈਸੇ ਸਹੀ ਪੁੱਛੋ ਤਾਂ। ਹੈਂ, ਖਾਣਾ ਕੈਸਾ ਹੈ?
ਬਹੁਤ ਅੱਛਾ।
ਠੀਕ ਆ। ਲਓ ਜੀ, ਆਹ ਟਰੈਕਟਰ ਆਪਾਂ ਖੜਾਏ ਹੋਏ ਆ ਇੱਥੇ। ਤੇ ਬਾਕੀ ਇਹ ਵਲੌਗ ਦੇ ਵਿੱਚ ਇੰਨਾ ਹੀ, ਮਿਲਦੇ ਆ ਅਗਲੇ ਵਲੌਗ।